ਖੰਡਾਂ ਬ੍ਰਹਮੰਡਾਂ ਦੇ ਮਾਲਕ ਦੀਨ ਦਿਆਲ ਗਰੀਬ ਨਵਾਜ ਸਤਿਗੁਰੂ, ਚਵਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਸੱਚੇ ਸਤਿਗੁਰਾਂ ਦੀ ਸੱਚੀ ਗੁਰਬਾਣੀ ਨੂੰ ਸੁਣ ਰਹੇ ਹੋ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਹੈ ਜੋ ਆਪਾਂ ਹਰ ਰੋਜ਼ ਹੀ ਕਥਾ ਵਿਚਾਰਾਂ ਸਰਵਣ ਕਰਦੇ ਹਾਂ। ਸੋ ਇਸ ਪਾਵਨ ਪਵਿੱਤਰ ਅਸਥਾਨ ਤੇ ਰਹਿਤਨਾਮਿਆਂ ਦੀ ਕਥਾ ਪ੍ਰਾਰੰਭ ਹੋਈ ਹੈ, ਜਿਹਦੇ ਵਿੱਚੋਂ ਸਾਧ ਸੰਗਤ ਜੀ ਆਪਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੁਝ ਬਚਨ ਸਰਵਣ ਕਰ ਚੁੱਕੇ ਹਾਂ। ਆਓ ਜਿਵੇਂ ਮਹਾਰਾਜ ਅੱਗੇ ਸਾਨੂੰ ਸਿੱਖਿਆਵਾਂ ਦੇ ਰਹੇ ਹੈ ਕਿ ਸਿੱਖ ਦੀ ਰਹਿਤ ਕਿਵੇਂ ਦੀ ਹੋਣੀ ਚਾਹੀਦੀ ਹੈ, ਸਿੱਖ ਆਪਣੇ ਜੀਵਨ ਦੇ ਵਿੱਚ ਕਿਵੇਂ ਰਵੇ ਤੇ ਆਪਣੇ ਜੀਵਨ ਦੇ ਵਿੱਚ ਰਹਿ ਕੇ ਕੀ ਕਰੇ, ਉਹਦੀ ਰਹਿਣੀ ਕਿਵੇਂ ਦੀ ਹੋਣੀ ਚਾਹੀਦੀ ਹੈ। ਸੋ ਆਓ ਸਾਧ ਸੰਗਤ ਜੀ, ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਮਨ ਦੀ ਇਕਾਗਰਤਾ ਵਾਸਤੇ ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਸਿੱਖ ਸੇਵ ਕਰੇ ਚਿਤ ਲਾਇ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਮਹਾਰਾਜ ਸਿੱਖਿਆ ਦਿੰਦੇ ਆ। ਮਹਾਰਾਜ ਜੀ ਕਹਿੰਦੇ, ਵੇਖੋ ਭਾਈ, ਗੁਰਸਿੱਖਾਂ ਦੀ ਸੇਵਾ ਕਰਨੀ ਹੈ, ਸਿੱਖ ਨੇ ਸਿੱਖ ਦੀ ਸੇਵਾ ਕਰਨੀ ਹੈ। ਤੇ ਇਹ ਨਾ ਹੋਵੇ ਕਿ ਉਹ ਸੇਵਾ ਵਿਖਾਵੇ ਦੀ ਹੋਵੇ, ਨਾ ਭਾਈ, ਚਿੱਤ ਲਾਏ ਪ੍ਰੇਮ ਦੇ ਨਾਲ ਸੇਵਾ ਕਰਨੀ ਹੈ ਗੁਰੂ ਦੇ ਸਿੱਖ ਦੀ। ਕਿਉਂਕਿ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੇ ਬਚਨ ਹਨ ਕਿ ਜਿਹੜੇ ਪੂਰਨ ਸਿੱਖ ਹਨ ਨਾ, ਉਹਨਾਂ ਦੇ ਵਿੱਚ ਆਪ ਗੁਰੂ ਵਸਦਾ ਹੈ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਗੁਰਸਿੱਖਾਂ ਦੇ ਵਿੱਚ ਆਪ ਗੁਰੂ ਵਰਤਦਾ ਹੈ ਤੇ ਜਿਹੜਾ ਗੁਰੂ ਦੇ ਸਿੱਖਾਂ ਦੀ ਸੇਵਾ ਕਰੇ ਤੇ ਸਾਧ ਸੰਗਤ ਜੀ, ਗੁਰੂ ਨੂੰ ਬਹੁਤ ਖੁਸ਼ੀ ਹੁੰਦੀ ਹੈ, ਬੜੇ ਪ੍ਰਸੰਨ ਹੁੰਦੇ ਹਨ ਮਹਾਰਾਜ। ਸੋ ਇਸ ਕਰਕੇ ਮਹਾਰਾਜ ਜੀ ਆਖਦੇ, ਵੇਖੋ ਭਾਈ, ਗੁਰਸਿੱਖ ਸੇਵ ਕਰੇ ਚਿਤ ਲਾਏ। ਗੁਰੂ ਦੇ ਸਿੱਖਾਂ ਦੀ ਸੇਵਾ ਕਰਨੀ ਐ ਚਿੱਤ ਲਾ ਕੇ, ਪ੍ਰੇਮ ਲਾ ਕੇ, ਆਪਾ ਮਨ ਕਾ ਸਗਲ ਮਿਟਾਏ। ਫਿਰ ਸੇਵਾ ਕਿਵੇਂ ਕਰਨੀ ਹੈ? ਅੱਜ ਤੇ ਸਾਧ ਸੰਗਤ ਜੀ ਕੀ ਹੋ ਗਿਆ, ਵਿਖਾਵੇ ਵਾਲੀ ਸੇਵਾ ਸਾਡੇ ਕੋਲ ਰਹਿ ਗਈ ਹੈ। ਉੱਦਾਂ ਆਪਾਂ ਸੜਕਾਂ ਦੇ ਉੱਪਰ ਛਬੀਲਾਂ ਲਾਵਾਂਗੇ, ਲੰਗਰ ਲਾਵਾਂਗੇ, ਪਰ ਸਾਧ ਸੰਗਤ ਜੀ ਕਿਤੇ ਕਿਸੇ ਗਰੀਬ ਨੂੰ ਕੋਈ ਪਾਣੀ ਦਾ ਗਲਾਸ ਦੇਣਾ ਪੈ ਜਾਵੇ ਜਾਂ ਰੋਟੀ ਖਵਾਉਣੀ ਪੈ ਜਾਵੇ ਨਾ, ਤੇ ਉਦੋਂ ਆਪਾਂ ਗਰੀਬਾਂ ਨੂੰ ਸਾਧ ਸੰਗਤ ਜੀ ਧੱਕੇ ਮਾਰਦੇ ਆਂ ਤੇ ਚਲਿਆ ਜਾ ਇੱਥੋਂ, ਕੁਝ ਨਹੀਂ ਹੈ ਸਾਡੇ ਕੋਲ। ਸੋ ਐਵੇਂ ਦਾ ਸਾਧ ਸੰਗਤ ਜੀ ਹੰਕਾਰ ਨਾ ਹੋਵੇ ਸਿੱਖ ਦੇ ਅੰਦਰ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੇਵਾ ਕਰਨੀ ਹੈ, ਪਰ ਆਪਣੇ ਮਨ ਦੇ ਅੰਦਰੋਂ ਹੰਕਾਰ ਨੂੰ ਖਤਮ ਕਰ ਦੇਣਾ ਕਿ ਮੈਂ ਕੁਝ ਹਾਂ। ਆਪਣੇ ਅੰਦਰੋਂ ਹੰਕਾਰ ਨੂੰ ਛੱਡ ਦੇਣਾ ਹੈ ਕਿ ਮੈਂ ਧੰਨ ਵਾਲਾ ਜਾਂ ਮੇਰੇ ਕੋਲ ਬਹੁਤ ਕੁਝ ਹੈ, ਇਹ ਸਾਰਾ ਹੰਕਾਰ ਛੱਡ ਦੇਣਾ ਹੈ। ਹੰਕਾਰ ਨੂੰ ਤਿਆਗ ਕੇ, ਆਪਾ ਭਾਵ ਨੂੰ ਤਿਆਗ ਕੇ ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਦੀ ਸੇਵਾ ਕਰਨੀ ਹੈ। ਪਰ ਸਾਧ ਸੰਗਤ ਜੀ ਮਾਫ ਕਰਿਓ, ਅੱਜ ਸਮਾਂ ਐਸਾ ਚੱਲ ਗਿਆ, ਅੱਜ ਤੇ ਸਾਧ ਸੰਗਤ ਜੀ ਸਿੱਖ ਹੀ ਸਿੱਖ ਦੇ ਨਾਲ ਲੜੀ ਜਾਂਦੇ ਐ। ਕੋਈ ਕਹਿੰਦਾ ਜੀ ਮੇਰੀ ਸੰਪਰਦਾ ਵੱਡੀ ਹੈ, ਕੋਈ ਕਹਿੰਦਾ ਜੀ ਮੇਰੀ ਸੰਪਰਦਾ ਵੱਡੀ ਹੈ। ਸੋ ਇਹ ਹੰਕਾਰ ਨਹੀਂ ਸਾਧ ਸੰਗਤ ਜੀ ਮਨ ਦੇ ਵਿੱਚ ਰੱਖਣਾ।
ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋ ਪਾਏ ਜੀਉ। ਉਹ ਭਾਈ ਆਪਾਂ ਇਹ ਪਛਾਣੀਏ, ਆਪਾਂ ਇਹ ਜਾਣੀਏ, ਸਾਧ ਸੰਗਤ ਜੀ, ਸੰਪਰਦਾ ਤੋਂ ਹਟ ਕੇ ਹੋਰ ਜਿੰਨੇ ਵੀ ਸਾਡੇ ਕੋਲ ਪਦਾਰਥ ਹੈ ਉਹਨਾਂ ਤੋਂ ਪਿੱਛੇ ਹਟ ਕੇ ਇਹ ਸੋਚਣਾ ਕਿ ਆਪਾਂ ਸਾਰੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪੁੱਤਰ ਪੁੱਤਰੀਆਂ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਸਾਡਾ ਸਾਰਿਆਂ ਦਾ ਪਿਤਾ ਇੱਕ ਹੈ ਤੇ ਆਪਾਂ ਸਾਰੇ ਉਹਦੇ ਬੱਚੇ ਹਾਂ। ਇਹ ਮਨ ਦੇ ਅੰਦਰ ਹੰਕਾਰ ਨਹੀਂ ਰੱਖਣਾ ਕਿ ਮੈਂ ਤੇ ਇਹ ਸੰਪਰਦਾ ਦੇ ਵਿੱਚੋਂ ਐ, ਮੈਂ ਤੇ ਬੜਾ ਗੁਣੀ ਗਿਆਨੀ ਹਾਂ। ਨਹੀਂ ਭਾਈ, ਸਾਰਾ ਹੰਕਾਰ ਛੱਡ ਕੇ ਮਹਾਰਾਜ ਜੀ ਕਹਿੰਦੇ ਭਾਈ ਗੁਰਸਿੱਖਾਂ ਦੀ ਸੇਵਾ ਕਰਨੀ ਐ। ਐਸੇ ਗੁਰਸਿੱਖ ਸੇਵਕੀ ਮਮਹਿ ਪਹੁੰਚੇ ਆਏ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜੇ ਐਵੇਂ ਕੋਈ ਸੇਵਾ ਕਰਦਾ ਹੈ ਗੁਰੂ ਕੇ ਸਿੱਖਾਂ ਦੀ, ਜੇ ਕੋਈ ਪ੍ਰੇਮ ਦੇ ਨਾਲ ਸਿੱਖਾਂ ਨੂੰ ਪ੍ਰਸ਼ਾਦਾ ਛਕਾਵੇ ਆਪਣੇ ਘਰੇ ਬੁਲਾ ਕੇ, ਜਿਵੇਂ ਕੋਈ ਵਸਤਰ ਭੇਟਾ ਕਰ ਦਵੇ, ਕੋਈ ਮਾਇਆ ਕਰਕੇ ਸੇਵਾ ਕਰੇ, ਸੋ ਮਹਾਰਾਜ ਜੀ ਕਹਿੰਦੇ ਐਵੇਂ ਕੀਤੀ ਹੋਈ ਸਿੱਖ ਦੀ ਸੇਵਾ ਮਮਹਿ ਪਹੁੰਚੇ ਆਏ, ਇਹ ਕੀਤੀ ਹੋਈ ਸੇਵਾ ਸਾਡੇ ਤੱਕ ਪਹੁੰਚਦੀ ਹੈ। ਜੇ ਸਾਧ ਸੰਗਤ ਜੀ ਕਿਸੇ ਨੂੰ ਪ੍ਰਸ਼ਾਦਾ ਛਕਾ ਦਈਏ, ਸਿੱਖ ਨੂੰ ਪ੍ਰਸ਼ਾਦਾ ਘਰੇ ਬੁਲਾ ਕੇ ਛਕਾ ਦਈਏ, ਉਹ ਪ੍ਰਸ਼ਾਦਾ ਸਾਧ ਸੰਗਤ ਜੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਤੱਕ ਪਹੁੰਚਦਾ ਹੈ। ਇਹ ਵੇਖੋ ਸਾਧ ਸੰਗਤ ਜੀ, ਕਿਸੇ ਆਮ ਬੰਦੇ ਦੇ ਬਚਨ ਨਹੀਂ ਹੈ, ਇਹ ਆਪ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਬਚਨ ਉਚਾਰ ਰਹੇ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਐ, ਐਸੇ ਗੁਰਸਿੱਖ ਸੇਵਕੀ ਮਮਹਿ ਪਹੁੰਚੇ ਆਏ। ਜਿਹੜਾ ਭਾਈ ਐਸੇ ਗੁਰਸਿੱਖਾਂ ਦੀ ਸੇਵਾ ਕਰੇਗਾ, ਉਹ ਕੀਤੀ ਹੋਈ ਸੇਵਾ ਸਾਡੇ ਤੱਕ ਪਹੁੰਚਦੀ ਐ। ਸੁਨਹੁ ਨੰਦ ਚਿਤ ਦੇ ਕੈ, ਮੁਕਤ ਬੈਕੁੰਠੇ ਜਾਏ। ਇਸ ਕਰਕੇ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਨੰਦ ਲਾਲ ਜੀ, ਸਾਡੇ ਇਹ ਬਚਨਾਂ ਨੂੰ ਐ ਚਿੱਤ ਲਾ ਕੇ ਸੁਣੋ। ਤੇ ਸਾਨੂੰ ਵੀ ਸਾਧ ਸੰਗਤ ਜੀ ਸਮਝਾਉਂਦੇ ਐ, ਇਹ ਨਾ ਹੋਵੇ ਕਿ ਇਹ ਬਚਨ ਤਾਂ ਸੁਣ ਰਹੇ ਐ ਪਰ ਇੱਕ ਕੰਨ ਥਾਣੀ ਸੁਣ ਲਏ ਤੇ ਦੂਜੇ ਥਾਣੀ ਬਾਹਰ ਕੱਢ ਦਿੱਤੇ, ਐਵੇਂ ਨਾ ਹੋਵੇ। ਇਹ ਕੱਲਾ ਕੱਲਾ ਬਚਨ ਮਹਾਰਾਜ ਜੀ ਦਾ ਜੀਵਨ ਦੇ ਵਿੱਚ ਕਮਾਉਣ ਵਾਲਾ ਹੈ। ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਨੰਦ ਲਾਲ ਜੀ, ਸਾਡੇ ਇਹ ਬਚਨ ਨੂੰ ਐ ਚਿੱਤ ਲਾ ਕੇ ਸੁਣੋ। ਜਿਹੜਾ ਇਹ ਬਚਨਾਂ ਨੂੰ ਕਮਾਵੇਗਾ, ਗੁਰਸਿੱਖਾਂ ਦੀ ਸੇਵਾ ਕਰੇਗਾ, ਅੰਮ੍ਰਿਤ ਵੇਲੇ ਉੱਠੇਗਾ, ਇਸ਼ਨਾਨ ਕਰੇਗਾ, ਵਿਸ਼ਵਾਸ ਗੁਰੂ ਦੀ ਗੁਰਬਾਣੀ ਤੇ ਰੱਖੇਗਾ, ਮਹਾਰਾਜ ਜੀ ਕਹਿੰਦੇ ਉਹਦੀ ਕਲਿਆਣਤਾ ਹੋ ਜਾਵੇਗੀ ਭਾਈ। ਉਹ ਬੈਕੁੰਠੇ ਜਾਏ, ਸਾਧ ਸੰਗਤ ਜੀ, ਉਹਨੂੰ ਸੱਚਖੰਡ ਦੀ ਪ੍ਰਾਪਤੀ ਹੋਵੇਗੀ, ਪਰਮ ਗਤੀ ਉਹਦੀ ਹੋ ਜਾਵੇਗੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦੁੱਤੀ ਸਰੂਪ ਓੰਕਾਰ ਸਰਬ ਦਾ ਪ੍ਰਕਾਸ਼, ਐਸਾ ਪਰਮੇਸ਼ਰ ਸੱਚੇ ਗੁਰਾਂ ਦੀ ਪ੍ਰਸਾਦ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਅਥ ਤਨਖਾਹ ਨਾਮਾ। ਸਾਧ ਸੰਗਤ ਜੀ, ਹੁਣ ਮਹਾਰਾਜ ਤਨਖਾਹ ਨਾਮਾ ਦੱਸ ਰਹੇ ਹੈ ਕਿ ਕਿਹੜਾ ਕੰਮ ਕਰਨ ਦੇ ਨਾਲ ਸਿੱਖ ਤਨਖਾਹੀਆ ਹੁੰਦਾ ਹੈ। ਤਨਖਾਹੀਆ ਸਾਧ ਸੰਗਤ ਜੀ ਆਖਦੇ ਗੁਨਾਹਗਾਰ ਨੂੰ। ਵੀ ਜਿਵੇਂ ਆਪਾਂ ਗਲਤੀ ਕਰੀਏ ਕੋਈ, ਉਹ ਗੁਨਾਹ ਹੁੰਦਾ ਹੈ ਨਾ। ਮਹਾਰਾਜ ਹੁਣ ਸੱਚੇ ਪਾਤਸ਼ਾਹ ਜੀ ਦੱਸਣਗੇ ਕਿ ਕਿਹੜਾ ਕਰਮ ਕਰਨ ਦੇ ਨਾਲ ਸਿੱਖ ਤਨਖਾਹੀਆ ਕਰਾਰ ਉਹਨੂੰ ਦਿੱਤਾ ਜਾਂਦਾ ਹੈ। ਪ੍ਰਸ਼ਨ ਭਾਈ ਨੰਦ ਲਾਲ ਜੀ, ਵਾਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੇ। ਹੁਣ ਭਾਈ ਨੰਦ ਲਾਲ ਜੀ ਪ੍ਰਸ਼ਨ ਕਰਨਗੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਤੇ ਉਹਨਾਂ ਪ੍ਰਸ਼ਨਾਂ ਦੇ ਉੱਤਰ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਆਪਣੇ ਸ੍ਰੀ ਕੰਠ ਤੋਂ ਉਚਾਰਨ ਕਰਕੇ ਦੱਸਣਗੇ, ਸਿੱਖਿਆ ਦੇਣਗੇ ਮਹਾਰਾਜ। ਦੋਹਰਾ। ਪ੍ਰਸ਼ਨ ਕੀਆ ਨੰਦ ਲਾਲ ਜੀ, ਗੁਰੂ ਬਤਾਈਏ ਮੋਹਿ। ਭਾਈ ਨੰਦ ਲਾਲ ਜੀ ਨੇ ਪ੍ਰਸ਼ਨ ਕੀਤਾ ਮਹਾਰਾਜ ਜੀ ਨੂੰ। ਕੀ ਪ੍ਰਸ਼ਨ ਕੀਤਾ ਕਿ ਮਹਾਰਾਜ, ਮੇਰਾ ਇੱਕ ਪ੍ਰਸ਼ਨ ਹੈ, ਮੇਰੇ ਮਨ ਦੇ ਵਿੱਚ ਇੱਕ ਬਾਤ ਹੈ, ਕਿਰਪਾ ਕਰਕੇ ਮਹਾਰਾਜ ਉਹ ਬਾਤ, ਉਹ ਗੱਲ ਮੈਨੂੰ ਦੱਸਣਾ ਕਰੋ। ਹੁਣ ਉਹ ਕੀ ਮਹਾਰਾਜ ਪ੍ਰਸ਼ਨ ਪੁੱਛ ਰਹੇ, ਵਾਹਿਗੁਰੂ ਭਾਈ ਨੰਦ ਲਾਲ ਜੀ ਕੀ ਪ੍ਰਸ਼ਨ ਪੁੱਛ ਰਹੇ ਆ ਮਹਾਰਾਜ ਜੀ ਦੇ ਕੋਲੋਂ? ਉਹ ਅੱਗੇ ਸਾਧ ਸੰਗਤ ਜੀ ਭਾਈ ਨੰਦ ਲਾਲ ਜੀ ਐਵੇਂ ਲਿਖ ਰਹੇ ਐ, ਕਵਨ ਕਰਮ ਇਨ ਜੋਗ ਹੈ, ਕਵਨ ਕਰਮ ਇਨ ਛੋਹੇ। ਭਾਈ ਨੰਦ ਲਾਲ ਜੀ ਕਹਿਣ ਲੱਗੇ, ਮਹਾਰਾਜ ਮੈਨੂੰ ਇਹ ਬਾਤ ਦੱਸੋ, ਇਹ ਗੱਲ ਦੱਸੋ ਕਿ ਮਹਾਰਾਜ ਕਿਹੜਾ ਕਰਮ ਸਿੱਖ ਕਰਨ ਦੇ ਯੋਗ ਹੈ, ਸਿੱਖ ਕਿਹੜਾ ਕਰਮ ਕਰੇ, ਕਿਹੜਾ ਕੰਮ ਕਰਨ ਦੇ ਉਹਦੇ ਯੋਗ ਹੈ ਤੇ ਕਿਹੜੇ ਕੰਮ ਨੂੰ ਉਹ ਛੱਡੇ। ਦੱਸੋ ਮਹਾਰਾਜ, ਸਿੱਖ ਨੂੰ ਕਿਹੜਾ ਕੰਮ ਕਰਨਾ ਚਾਹੀਦਾ ਹੈ ਤੇ ਕਿਹੜਾ ਕੰਮ, ਕਿਹੜਾ ਕਰਮ ਨਹੀਂ ਕਰਨਾ ਚਾਹੀਦਾ। ਦੋਹਰਾ। ਨੰਦ ਲਾਲ ਤੁਮ ਬਚਨ ਸੁਨੋ, ਸਿੱਖ ਕਰਮ ਹੈ ਇਹੋ। ਫਿਰ ਸੱਚੇ ਪਾਤਸ਼ਾਹ ਜੀ ਨੇ ਬਚਨ ਉਚਾਰਿਆ ਮੁਖ ਦੇ ਵਿੱਚੋਂ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਨੰਦ ਲਾਲ ਜੀ, ਸਾਡੇ ਇਹ ਬਚਨ ਸੁਣੋ, ਸਿੱਖ ਦਾ ਤੇ ਇਹ ਕਰਮ ਹੈ, ਸਿੱਖ ਕਰਮ ਹੈ ਇਹੋ। ਹੁਣ ਸਿੱਖ ਦਾ ਕਰਮ ਪਹਿਲਾ ਕੀ ਹੈ, ਮਹਾਰਾਜ ਦੱਸ ਰਹੇ ਐ, ਨਾਮ ਦਾਨ ਇਸ਼ਨਾਨ ਬਿਨ ਕਰੈ ਨਾ ਅੰਨ ਸਿਉ ਨੇਹੁ। ਨਾਮ ਜਪੇ ਤੋਂ ਬਿਨਾ ਤੇ ਦਾਨ ਕੀਤੇ ਤੋਂ ਬਿਨਾ, ਇਸ਼ਨਾਨ ਕੀਤੇ ਤੋਂ ਬਿਨਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਾਡਾ ਸਿੱਖ ਆਪਣੇ ਮੁਖ ਦੇ ਵਿੱਚ ਅੰਨ ਦਾ ਦਾਣਾ ਵੀ ਨਾ ਪਾਵੇ। ਜਿੰਨਾ ਚਿਰ ਸਿੱਖ ਦਾ ਨਿਤਨੇਮ ਨਾ ਹੋ ਜਾਵੇ, ਜਿੰਨਾ ਚਿਰ ਇਸ਼ਨਾਨ ਨਾ ਹੋ ਜਾਵੇ, ਓਨਾ ਚਿਰ ਆਪਣੇ ਮੁਖ ਦੇ ਵਿੱਚ ਕੁਝ ਪਾਉਣਾ ਨਹੀਂ ਅੰਮ੍ਰਿਤ ਵੇਲੇ। ਪਰ ਸਾਧ ਸੰਗਤ ਜੀ ਮਾਫ ਕਰਿਓ, ਅੱਜ ਦੇ ਸਮੇਂ ਦੇ ਵਿੱਚ ਤੇ ਸਾਨੂੰ ਸਾਧ ਸੰਗਤ ਜੀ ਬੈੱਡ ਟੀ ਨੇ ਸਾਡਾ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ। ਜੇ ਮੈਨੂੰ ਬੈੱਡ ਤੇ ਚਾਹ ਚਾਹੀਦੀ ਫੇਰ ਮੇਰੀਆਂ ਅੱਖਾਂ ਖੁੱਲਣੀਆਂ, ਨਹੀਂ ਜੀ ਪਹਿਲਾਂ ਤੇ ਭੁੱਖ ਲੱਗੀ ਹੈ, ਪਹਿਲਾਂ ਮੈਂ ਨਾਸ਼ਤਾ ਕਰਨਾ ਫੇਰ ਨਿਤਨੇਮ ਵੱਲ ਵੇਖਾਂਗੇ। ਪਰ ਸਾਧ ਸੰਗਤ ਜੀ ਐਵੇਂ ਨਹੀਂ, ਨਾਮ ਬਿਨਾ ਜੋ ਪਹਿਰੇ ਖਾਏ, ਜਿਉ ਕੂਕਰ ਜੂਠਣ ਮਹਿ ਪਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਵਾਕ ਹਨ, ਬਚਨ ਹਨ। ਜਿਹੜਾ ਨਿਤਨੇਮ ਕੀਤੇ ਤੋਂ ਬਿਨਾ, ਨਾਮ ਜਪੇ ਤੋਂ ਬਿਨਾ ਕੁਝ ਖਾਂਦਾ ਹੈ ਨਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਐਵੇਂ ਹੈ ਜਿਵੇਂ ਕੁੱਤਾ ਜੂਠੇ ਬਰਤਨਾਂ ਦੇ ਵਿੱਚ ਮੁੱਖ ਮਾਰਦਾ ਹੈ। ਇਸ ਕਰਕੇ ਭਾਈ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਬਚਨ ਸੁਣੋ ਭਾਈ ਸਾਡੇ, ਨਾਮ ਦਾਨ ਇਸ਼ਨਾਨ ਬਿਨ। ਹੁਣ ਕਈ ਪ੍ਰਸ਼ਨ ਕਰਦੇ ਆ ਨਾ, ਆ ਸਾਧ ਸੰਗਤ ਜੀ ਪ੍ਰਸ਼ਨ ਦਾ ਉੱਤਰ ਆ ਗਿਆ ਜੀ। ਕਈ ਕਹਿੰਦੇ ਜੀ ਇਸ਼ਨਾਨ ਕਰਨ ਦੀ ਲੋੜ ਹੈ ਜੀ, ਜੇ ਉਦਾਂ ਹੀ ਨਿਤਨੇਮ ਕਰ ਲਈਏ ਤੇ। ਸਾਧ ਸੰਗਤ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਹ ਬਚਨ ਹੈ ਕਿ ਇਸ਼ਨਾਨ ਕੀਤੇ ਤੋਂ ਬਿਨਾ, ਆ ਵੇਖ ਲਓ ਮਹਾਰਾਜ ਜੀ ਦੇ ਬਚਨ ਆਏ ਕਿ ਇਸ਼ਨਾਨ ਕੀਤੇ ਤੋਂ ਬਿਨਾ ਵੀ ਕੁਝ ਖਾਣਾ ਨਹੀਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਗੁਰੂ ਕਾ ਸਿੱਖ ਗੁਰਮੰਤਰ ਦਾ ਜਾਪ ਕਰੇ ਜਾਂ ਮੂਲ ਮੰਤਰ ਦਾ ਪਾਠ ਕਰੇ, ਫਿਰ ਇਸ਼ਨਾਨ ਕਰੇ, ਪੰਜਾਂ ਗੁਰਬਾਣੀਆਂ ਦਾ ਨਿਤਨੇਮ ਕਰੇ। ਇਹ ਸਿੱਖ ਦਾ ਨਿਯਮ ਹੋਣਾ ਚਾਹੀਦਾ। ਇਸ ਕਰਕੇ ਸਾਧ ਸੰਗਤ ਜੀ ਇਸ਼ਨਾਨ ਵੀ ਜ਼ਰੂਰੀ ਹੈ। ਹਾਂ, ਜੇ ਕਿਤੇ ਸਰੀਰ ਦੇ ਵਿੱਚ ਢਲਿਆਈ ਆ ਗਈ, ਸਰੀਰ ਬਿਮਾਰ ਹੋ ਗਿਆ, ਹਾਂ ਸਾਧ ਸੰਗਤ ਜੀ, ਗਰਮ ਪਾਣੀ ਕਰਕੇ ਇਸ਼ਨਾਨ ਕਰ ਸਕਦੇ ਹਾਂ, ਪਰ ਜਿਨ੍ਹਾਂ ਦਾ ਸਰੀਰ ਅਰੋਗ ਹੈ, ਕੋਈ ਬਿਮਾਰੀ ਨਹੀਂ, ਉਹ ਠੰਡੇ ਜਲ ਦੇ ਨਾਲ ਇਸ਼ਨਾਨ ਕਰੇ। ਇਹ ਵੀ ਸਾਧ ਸੰਗਤ ਜੀ ਰਹਿਤ ਮਰਿਆਦਾ ਦੇ ਵਿੱਚ ਦਰਜ ਹੈ। ਫਿਰ ਸਾਧ ਸੰਗਤ ਜੀ, ਤੀਸਰਾ ਬਚਨ ਆਇਆ ਦਾਨ। ਗੁਰੂ ਕਾ ਸਿੱਖ ਦਾਨ ਪੁੰਨ ਵੀ ਕਰੇ। ਸਾਧ ਸੰਗਤ ਜੀ, ਹੋ ਸਕੇ ਤੇ ਅੰਮ੍ਰਿਤ ਵੇਲੇ ਸਾਧ ਸੰਗਤ ਜੀ ਕੁਝ ਦਾਣੇ ਆਪਣੇ ਕੋਲ ਰੱਖੇ ਹੋਣ ਤੇ ਉਹ ਪੰਛੀਆਂ ਨੂੰ ਪਾ ਕੇ ਸਾਧ ਸੰਗਤ ਜੀ ਪੰਛੀਆਂ ਨੂੰ ਉਹ ਦਾਣੇ ਖਿਲਾਏ ਜਾਣ। ਜੇ ਦਾਣੇ ਸਾਧ ਸੰਗਤ ਜੀ ਕੋਈ ਚੋਗਾ ਨਹੀਂ ਸਾਡੇ ਕੋਲ, ਫਿਰ ਇੰਨਾ ਕੁ ਤੇ ਆਪਾਂ ਸਾਰੇ ਕਰ ਸਕਦੇ ਆ, ਸਵੇਰੇ ਸਾਧ ਸੰਗਤ ਜੀ ਆਪਣੇ ਘਰ ਫਲ ਬੂਟੇ ਤੇ ਲੱਗੇ ਹੁੰਦੇ, ਉਹਨਾਂ ਫਲਾਂ ਬੂਟਿਆਂ ਨੂੰ ਪਾਣੀ ਦੇ ਦਿਆ ਕਰੀਏ, ਇਹ ਵੀ ਦਾਨ ਪੁੰਨ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਾਕ ਹੈ, ਮਹਾਰਾਜ ਜੀ ਕਹਿੰਦੇ ਨਾਮ ਦਾਨ ਇਸ਼ਨਾਨ ਬਿਨ, ਨਾਮ ਵੀ ਜਪਣਾ, ਦਾਨ ਵੀ ਕਰਨਾ, ਇਸ਼ਨਾਨ ਵੀ ਕਰਨਾ, ਇਹਨਾਂ ਤਿੰਨਾਂ ਕਰਮਾਂ ਤੋਂ ਬਿਨਾਂ ਕਰੈ ਨਾ ਅੰਨ ਸਿਉ ਨੇਹ, ਅੰਨ ਦੇ ਨਾਲ, ਖਾਣ ਪੀਣ ਦੇ ਨਾਲ ਪ੍ਰੇਮ ਨਾ ਕਰੇ ਕਿ ਮੈਂ ਪਹਿਲਾਂ ਖਾ ਲਾਂ ਫੇਰ ਨਿਤਨੇਮ ਕਰਾਂਗਾ, ਪਹਿਲਾਂ ਮੈਂ ਚਾਹ ਪੀ ਲਾਂ ਫੇਰ ਮੈਂ ਇਸ਼ਨਾਨ ਕਰਾਂਗਾ, ਐਵੇਂ ਨਾ ਹੋਵੇ। ਮਹਾਰਾਜ ਜੀ ਕਹਿੰਦੇ ਅੰਨ ਦੇ ਨਾਲ ਪ੍ਰੀਤੀ ਨਾ ਕਰੇ ਭਾਈ ਗੁਰੂ ਕਾ ਸਿੱਖ। ਜੇ ਪ੍ਰੀਤੀ ਕਰਨੀ ਆ ਤੇ ਕੇਵਲ ਤੇ ਕੇਵਲ ਨਾਮ ਦੇ ਨਾਲ, ਦਾਨ ਦੇ ਨਾਲ, ਇਸ਼ਨਾਨ ਦੇ ਨਾਲ, ਕਿ ਉੱਠ ਕੇ ਮੈਂ ਛੇਤੀ ਨਾਮ ਜਪਾਂ, ਇਸ਼ਨਾਨ ਕਰਾਂ, ਆਪਣਾ ਨਿਤਨੇਮ ਕਰਾਂ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਾਕ ਹੈ। ਮਹਾਰਾਜ ਜੀ ਕਹਿੰਦੇ ਨਾਮ ਜਪੇ ਤੋਂ ਬਿਨਾਂ, ਦਾਨ ਕੀਤੇ ਤੋਂ ਬਿਨਾਂ, ਇਸ਼ਨਾਨ ਕੀਤੇ ਤੋਂ ਬਿਨਾਂ ਕਰੈ ਨਾ ਅੰਨ ਸਿਉ ਨੇਹ, ਆਪਣੇ ਮੁਖ ਦੇ ਵਿੱਚ ਕੋਈ ਅੰਨ ਦਾ ਦਾਣਾ ਵੀ ਮੁਖ ਦੇ ਵਿੱਚ ਨਾ ਪਾਵੇ। ਚਉਪਈ ਪ੍ਰਾਤਾ ਕਾਲ ਸਤ ਸੰਗ ਨਾ ਜਾਵੈ। ਪ੍ਰਾਤਾ ਕਾਲ ਸਾਧ ਸੰਗਤ ਜੀ ਕਹਿੰਦੇ ਅੰਮ੍ਰਿਤ ਵੇਲੇ ਨੂੰ, ਸਵੇਰ ਦਾ ਟਾਈਮ। ਮਹਾਰਾਜ ਜੀ ਕਹਿੰਦੇ ਜਿਹੜਾ ਸਵੇਰ ਦੇ ਟਾਈਮ ਸਤ ਸੰਗਤ ਦੇ ਵਿੱਚ ਨਾ ਜਾਵੇ, ਤਨਖਾਹਦਾਰ ਬਹੁ ਵੱਡਾ ਕਹਾਵੈ। ਹਾਂ, ਉਹ ਵੱਡਾ ਤਨਖਾਹੀਆ ਹੈ, ਵੱਡਾ ਗੁਨਾਹਗਾਰ ਹੈ ਜਿਹੜਾ ਸਵੇਰ ਵੇਲੇ ਸਤ ਸੰਗਤ ਦੇ ਵਿੱਚ ਨਾ ਜਾਵੇ। ਇਹ ਵੀ ਸਾਧ ਸੰਗਤ ਜੀ ਖਿਆਲ ਰੱਖਣਾ। ਕਈ 10 11 ਵਜੇ ਉੱਠ ਕੇ ਤੇ 12 1 ਵਜੇ ਆਣ ਕੇ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਦੇ ਆ। ਕਈ ਕਹਿੰਦੇ ਜੀ ਸਵੇਰੇ ਕੀ ਲੋੜ ਹੈ, ਸ਼ਾਮਾਂ ਨੂੰ ਚਲੇ ਜਾਵਾਂਗੇ ਫ੍ਰੀ ਹੋ ਕੇ।
ਨਹੀਂ ਸਾਧ ਸੰਗਤ ਜੀ, ਵੇਖ ਲਓ ਮਹਾਰਾਜ ਜੀ ਦੇ ਬਚਨ। ਮਹਾਰਾਜ ਜੀ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ, ਸਵੇਰ ਵੇਲੇ ਸਤ ਸੰਗਤ ਦੇ ਵਿੱਚ ਨਾ ਜਾਵੇ, ਉਹ ਵੱਡਾ ਤਨਖਾਹੀਆ ਹੈ, ਵੱਡਾ ਗੁਨਾਹਗਾਰ ਹੈ। ਸਤ ਸੰਗ ਜਾਏ ਕਰ ਚਿੱਤ ਡੁਲਾਵੈ। ਫਿਰ ਸਤ ਸੰਗਤ ਦੇ ਵਿੱਚ ਤਾਂ ਜਾਵੇ, ਪਰ ਉੱਥੇ ਜਾ ਕੇ ਆਪਣਾ ਚਿੱਤ ਨਾ ਡੁਲਾਵੇ। ਇਹ ਨਾ ਹੋਵੇ ਕਿ ਬੈਠਾ ਸਤ ਸੰਗਤ ਦੇ ਵਿੱਚ ਹੈ ਤੇ ਧਿਆਨ ਹੋਰ ਕਿਸੇ ਪਾਸੇ ਹੋਵੇ, ਅੱਖਾਂ ਦੇ ਨਾਲ ਕਿਸੇ ਨੂੰ ਵੇਖ ਰਿਹਾ, ਕੌਣ ਆ ਰਿਹਾ, ਕੌਣ ਜਾ ਰਿਹਾ, ਕਿੱਦਾਂ ਦੇ ਕਿਸੇ ਨੇ ਕੱਪੜੇ ਪਾਏ ਹੈ, ਕੌਣ ਗੱਲਾਂ ਕਰ ਰਿਹਾ, ਕੌਣ ਕਿੱਦਾਂ ਬੈਠਾ, ਇਦਾਂ ਨਾ ਹੋਵੇ। ਜਿਤਨਾ ਸਮਾਂ ਵੀ ਸਾਧ ਸੰਗਤ ਜੀ ਸਤ ਸੰਗਤ ਵਿੱਚ ਬੈਠਣ ਨੂੰ ਮਿਲੇ ਨਾ, ਇੱਥੇ ਆਣ ਕੇ ਕੇਵਲ ਤੇ ਕੇਵਲ ਮਨ ਬਿਰਤੀ ਇਕਾਗਰ ਕਰਕੇ ਤੇ ਸਾਧ ਸੰਗਤ ਜੀ ਗੁਰੂ ਦੀ ਗੁਰਬਾਣੀ ਦਾ ਆਨੰਦ ਪ੍ਰਾਪਤ ਕਰਨਾ ਹੈ, ਕਥਾ ਕੀਰਤਨ ਦਾ ਆਨੰਦ ਪ੍ਰਾਪਤ ਕਰਨਾ ਹੈ, ਆਨੰਦ ਮਾਣਨਾ ਹੈ। ਸੋ ਮਹਾਰਾਜ ਜੀ ਕਹਿੰਦੇ ਸਤ ਸੰਗਤ ਦੇ ਵਿੱਚ ਜਾਵੇ, ਪਰ ਉੱਥੇ ਜਾ ਕੇ ਆਪਣਾ ਚਿੱਤ ਨਾ ਡੁਲਾਵੇ, ਇੱਧਰ ਉੱਧਰ ਧਿਆਨ ਨਾ ਕਰੇ, ਈਹਾ ਊਹਾ ਠੌਰ ਨਾ ਪਾਵੈ। ਜਿਹੜਾ ਸਤ ਸੰਗਤ ਦੇ ਵਿੱਚ ਜਾ ਕੇ ਸਾਧ ਸੰਗਤ ਜੀ ਇੱਧਰ ਉੱਧਰ ਵੇਖਦਾ ਹੈ ਨਾ, ਸਿੱਧਾ ਜਿਹਾ ਬਚਨ ਆਪ ਜੀ ਦੇ ਨਾਲ ਕਰਾਂ, ਕੋਈ ਸਾਧ ਸੰਗਤ ਜੀ ਮਾਵਾਂ ਭੈਣਾਂ ਧੀਆਂ ਵੱਲ ਵੇਖੇ ਗੰਦੀ ਨਿਗਾਹ ਦੇ ਨਾਲ, ਕੋਈ ਸੰਗਤ ਦੇ ਵਿੱਚ ਆਣ ਕੇ ਵੀਰ ਭਾਈ ਨੂੰ ਸਾਧ ਸੰਗਤ ਜੀ ਕੋਈ ਬੀਬੀ ਵੇਖੇ, ਮਹਾਰਾਜ ਜੀ ਕਹਿੰਦੇ ਈਹਾ ਊਹਾ ਠੌਰ ਨਾ ਪਾਵੈ। ਉਹਨਾਂ ਨੂੰ ਫਿਰ ਸਾਧ ਸੰਗਤ ਜੀ ਨਾ ਇਸ ਲੋਕ ਦੇ ਵਿੱਚ ਤੇ ਨਾ ਪਰਲੋਕ ਦੇ ਵਿੱਚ ਉਹਨਾਂ ਦਾ ਕੋਈ ਥਾਂ ਟਿਕਾਣਾ ਸਾਧ ਸੰਗਤ ਜੀ ਨਹੀਂ ਰਹਿੰਦਾ ਹੈ। ਉਹ ਇੱਥੇ ਵੀ ਸਾਧ ਸੰਗਤ ਜੀ ਖੱਜਲ ਖਰਾਬ ਹੋ ਕੇ ਜਾਂਦੇ ਆ ਤੇ ਫਿਰ ਪਰਲੋਕ ਦੇ ਵਿੱਚ ਵੀ ਉਹਨਾਂ ਦੀ ਖੱਜਲ ਖੁਆਰੀ ਹੁੰਦੀ ਹੈ। ਇਸ ਕਰਕੇ ਸਾਧ ਸੰਗਤ ਜੀ ਇਹ ਵੀ ਧਿਆਨ ਰੱਖਣਾ, ਜਦੋਂ ਸਤ ਸੰਗਤ ਵਿੱਚ ਆਉਣਾ ਹੈ ਨਾ, ਕੇਵਲ ਤੇ ਕੇਵਲ ਸਾਧ ਸੰਗਤ ਜੀ ਸਾਡਾ ਧਿਆਨ ਸਾਡੇ ਵੱਲ ਹੋਵੇ ਕਿ ਆਪਾਂ ਕਿੱਦਾਂ ਬੈਠੇ ਹਾਂ, ਆਪਾਂ ਕਿਸੇ ਦੇ ਵੱਲ ਵੇਖ ਤਾਂ ਨਹੀਂ ਰਹੇ। ਸਾਧ ਸੰਗਤ ਜੀ ਇਹ ਖਿਆਲ ਰੱਖਣਾ। ਪਰ ਮਹਾਰਾਜ ਜੀ ਕਹਿੰਦੇ ਜਿਹੜੇ ਸੰਗਤ ਦੇ ਵਿੱਚ ਆਣ ਕੇ ਐਸੇ ਕਰਮ ਕਰਦੇ ਐ, ਮਹਾਰਾਜ ਜੀ ਕਹਿੰਦੇ ਈਹਾ ਊਹਾ ਠੌਰ ਨਾ ਪਾਵੈ। ਉਹਨਾਂ ਦਾ ਭਾਈ ਥਾਂ ਟਿਕਾਣਾ ਨਾ ਤੇ ਇੱਥੇ ਲੋਕ ਦੇ ਵਿੱਚ ਤੇ ਨਾ ਪਰਲੋਕ ਦੇ ਵਿੱਚ ਰਹਿੰਦਾ ਹੈ। ਬਹੁਤ ਵੱਡਾ ਪਾਪ ਲੱਗਦਾ ਹੈ ਸਾਧ ਸੰਗਤ ਜੀ। ਸੋ ਇਹ ਗੱਲਾਂ ਦਾ ਖਿਆਲ ਰੱਖਣਾ ਮਹਾਰਾਜ ਜੀ ਸਾਨੂੰ ਸਿੱਖਿਆਵਾਂ ਦੇ ਰਹੇ ਹੈ। ਮਹਾਰਾਜ ਕਿਰਪਾ ਕਰਨ ਇਹ ਆਏ ਹੋਏ ਉਪਦੇਸ਼, ਆਏ ਹੋਏ ਮਹਾਰਾਜ ਜੀ ਦੇ ਬਚਨ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸਣ, ਜਿਸ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵਾਲੀ ਦਾਤ ਸਾਨੂੰ ਪ੍ਰਾਪਤ ਹੋਵੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਅਗਾਂਹ ਤੋਂ ਆਪ ਜੀ ਨੇ ਸਾਧ ਸੰਗਤ ਜੀ ਸਮੱਤ ਬਖਸ਼ਣੀ, ਮਹਾਰਾਜ ਬਖਸ਼ਣਹਾਰ ਹਨ।
ਆਪ ਸਾਧ ਸੰਗਤ ਬਖਸ਼ਣਹਾਰ ਹੋ, ਕਿਰਪਾ ਕਰਕੇ ਬਖਸ਼ ਲੈਣਾ ਜੀ, ਅਗਾਂਹ ਤੋਂ ਸੁਮੱਤ ਬਖਸ਼ਣੀ। ਇੱਥੇ ਹੀ ਦੋ ਪੰਕਤੀਆਂ ਪੜ੍ਹ ਕੇ ਕਥਾ ਦਾ ਵਿਸ਼ਰਾਮ ਹੈ। ਦੇਹੁ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਸਤ ਸੰਗ ਜਾਏ ਕਰ ਚਿੱਤ ਡੁਲਾਵੈ, ਈਹਾ ਊਹਾ ਠੌਰ ਨਾ ਪਾਵੈ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।